सारे पिछे चलन डे

ਬਟਾਲਾ ਪੁਲਿਸ ਨੇ ਗੈਂਗਸਟਰਸ ਤੇ ਕ੍ਰਿਮਨਲਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਅਪਣਾਈ ਹੈਗੀ ਹੈ ਉਹਦੇ ਵਿੱਚ ਸਾਡੀ ਟੀਮ ਐਸਪੀ ਇਨਵੈਸਟੀਗੇਸ਼ਨ ਡੀਐਸਪੀ ਇਨਵੈਸਟੀਗੇਸ਼ਨ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਐਸਐਚਓ ਸ਼੍ਰੀ ਹਰਗੋਬਿੰਦਪੁਰ ਤੇ ਇਨਚਾਰਜ ਸੀਆਈਏ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ 20 ਦਸੰਬਰ ਨੂੰ ਪਿੰਡ ਪੋਜੇ ਚੱਕ ਦੇ ਵਿੱਚ ਇੱਕ ਵਿਅਕਤੀ ਦੇ ਘਰ ਉੱਤੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਫਾਇਰਿੰਗ ਕੀਤੀ ਗਈ ਸੀ। ਉਸ ਤੋਂ ਬਾਅਦ ਉਸ ਵਿਅਕਤੀ ਨੂੰ ਮੰਨੂ ਅਗਵਾਨ ਵੱਲੋਂ 50 ਲੱਖ ਦੀ ਫਿਰੋਤੀ ਦੀ ਕਾਲ ਆਈ ਸੀ। ਉਹਦੇ ਵਿੱਚ ਸਾਡੀ ਟੀਮ ਵੱਲੋਂ ਬੜੇ ਹੀ ਸਾਇੰਟਿਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਦੋ ਵਿਅਕਤੀਆਂ ਨੂੰ ਆਈਡੈਂਟੀਫਾਈ ਕੀਤਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜਿਨ੍ਹਾਂ ਦੇ ਨਾਮ ਨੇ ਇੱਕ ਹਰਵਿੰਦਰ ਸਿੰਘ ਉਰਫ ਕਰਨ ਹੈਗਾ ਇਹ ਪਿੰਡ ਚੱਕ ਮਿਸ਼ਰੀ ਦਾ ਰਹਿਣ ਵਾਲਾ। ਦੂਸਰਾ ਅਮਰਿਤਪਾਲ ਸਿੰਘ ਇਹ ਵੀ ਜਿਹੜਾ ਹੈਗਾ ਪਿੰਡ ਚੱਕ ਮਿਸ਼ਰੀ ਖਾਣਾ ਲੋਪੋ ਕੇ ਦਾ ਰਹਿਣ ਵਾਲਾ ਹੈਗਾ ਤੇ ਇਹ ਆਪਸ ਦੇ ਵਿੱਚ ਪਹਿਲਾਂ ਇੱਕ ਦੂਜੇ ਨੂੰ ਜਾਣਦੇ ਸੀਗੇ ਤੇ ਫੌਰੀਨ ਦੇ ਵਿੱਚ ਵੀ ਕਿਸੇ ਹੈਂਡਲਰ ਦੇ ਟੱਚ ਵਿੱਚ ਸੀਗੇ ਇਹਨਾਂ ਤੋਂ ਸਾਨੂੰ ਇੱਕ ਜਿਹੜਾ ਮੋਟਰਸਾਈਕਲ ਵਾਰਦਾਤ ਦੇ ਵਿੱਚ ਯੂਜ਼ ਹੋਇਆ ਸੀ ਉਹ ਵੀ ਰਿਕਵਰ ਹੋਇਆ ਤੇ ਇੱਕ ਪਿਸਟਲ ਜਿਗਾਨਾ ਤੇ ਨਾਲ 6 ਜਿੰਦਾ ਕਾਰਤੂਸ ਉਹ ਵੀ ਸਾਨੂੰ ਰਿਕਵਰ ਹੋਏ ਨੇ ਅੱਜ ਅਸੀਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਾਂਗੇ ਤੇ ਰਿਮਾਂਡ ਮਿਲਣ ਤੋਂ ਬਾਅਦ ਜੋ ਵੀ ਸਾਨੂੰ ਅੱਗੇ ਪਤਾ ਚੱਲੇਗਾ ਉਹ ਅਸੀਂ ਤੁਹਾਡੇ ਤੱਕ ਲਿਆਵਾਂਗੇ ਸਰ ਇਹਨਾਂ ਦੀ ਧੂਮਰ ਕਿੰਨੀ ਹੋਇਆ ਤੇ 50 ਲੱਖ ਦੀ ਫਰੋਦੀ ਦਾ ਗਵਾਹ ਨੇ ਮੰਗਵਾਈ ਤੇ ਇਹਨਾਂ ਨੂੰ ਕੀ ਲਾਜ ਦਿੱਤਾ ਗਿਆ ਇਹਨਾਂ ਨੂੰ ਜਿਹੜਾ ਸਾਡੇ ਹਸਤਲ ਕੁਝ ਪੈਸਿਆਂ ਦਾ ਲਾਲਚ ਨਾਲ ਦਿੱਤਾ ਗਿਆ ਸੀ ਬਟ ਹਜੇ ਤੱਕ ਕੋਈ ਪੈਸੇ ਆਏ ਨਹੀਂ ਆਏ ਉਹ ਅਸੀਂ ਰਿਮਾਂਡ ਲੈ ਕੇ ਇਹਨਾਂ ਨੂੰ ਕੁਝ ਕੁਛ ਕਰਾਂਗੇ ਜਿਹੜਾ ਹਰਵਿੰਦਰ ਹੈਗਾ ਉਹਦੀ ਉਮਰ 22 ਸਾਲ ਹੈ ਤੇ ਜਿਹੜਾ ਅਮਰਤਪਾਲ ਹੈਗਾ ਇਹਦੀ ਉਮਰ 25 ਸਾਲ ਹੈ ਜੀ ਸਰ ਕੀ ਸਮਝਦੇ ਹੋ ਇਨੀ ਛੋਟੀ ਉਮਰ ਦੇ ਇਹ ਮੌਜੂਦਾ ਨਾ ਯਾਤਰਾ ਸ਼ਿਕਾਰਨਾਰ ਬਿਲਕੁਲ ਜੀ ਬਿਲਕੁਲ ਇਹ ਹੋ ਸਕਦਾ ਹੈ ਕਿ ਇਹਨਾਂ ਨੂੰ ਲਾਲਚ ਦਿੱਤਾ ਗਿਆ ਹੋਵੇ ਪਰ ਹਜੇ ਤੱਕ ਸਾਡੇ ਸਾਹਮਣੇ ਕੋਈ ਇਹਨਾਂ ਵੱਲੋਂ ਪਹਿਲਾ ਕ੍ਰਾਈਮ ਕੀਤਾ ਹੋਵੇ ਉਹ ਨਹੀਂ ਸਾਡੇ ਸਾਹਮਣੇ ਆਇਆ ਹੋਰ ਇਹਨਾਂ ਨੇ ਹਿਆਲ ਕਿੱਥੋਂ ਲਏ ਨੇ ਉਜੀ ਹੁਣ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਪੁਛਤਾਚ ਕਰਾਂਗੇ ਕਿ ਕਿੱਥੋਂ ਹਥਿਆਰ ਲੈ ਕੇ ਆਏ ਇਹਨਾਂ ਕੋਈ ਕੇਸ ਹੈਗਾ ਜੀ ਪਹਿਲਾਂ ਸਾਡੇ ਧਿਆਨ ਦੇ ਵਿੱਚ ਕੋਈ ਕੇਸ ਨਹੀਂ ਸੀ ਇਹਨਾਂ ਵਿੱਚ ਕੋਈ ਪੁਸ਼ਕੈਸ਼ ਗ੍ਰਾਮ ਦੱਸਿਓਗਾ ਇਹਨਾਂ ਨੇ ਕੋਈ ਹੋਰ ਵਾਰ ਦਿੱਤਾ ਹਜੇ ਅਸੀਂ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲੈਣਾ ਹੈ ਜੋ ਵੀ ਪੁਛਤਾਚ ਆਏਗਾ ਉਸ ਤੋਂ ਅੱਗੇ ਲਵਾਂਗੇ ਫਿਰ ਗ੍ਰਿਫਤਾਰੀ ਕਿੱਥੋਂ ਕੀਤੀ ਸੀ ਜਿਹੜਾ ਹਰਵਿੰਦਰ ਹੈਗਾ ਇਹਦੀ ਗ੍ਰਿਫਤਾਰੀ ਇਹਦੇ ਪ੍ਰਿੰਟ ਤੋਂ ਹੋਈ ਏ ਜਿਹੜਾ ਅਮਰਿਤਪਾਲ ਸਿੰਘ ਹੈ ਇਹਨੂੰ ਕੱਤੂ ਨੰਗਲ ਤੋਂ ਗ੍ਰਿਫਤਾਰ